ਸੰਵਿਧਾਨ ਬਚਾਓ ਮਹਿੰਦ ਦੇ ਪਹਿਲੇ ਪਿਤੇ ਕੱਲ ਪਟਿਆਲਾ ਦੇ ਵਿੱਚ ਪੰਜਾਬ ਪ੍ਰਦੇਸ਼ ਦੇ ਕਾਂਗਰਸ ਕਮੇਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜੀ ਨੇ ਲੋਕ ਪਟਿਆਲਾ ਦੇ ਵਿੱਚ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਇਸ ਦੌਰਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜੀ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਅੱਜ ਮੈਂ ਪਟਿਆਲਾ ਵਿਖੇ ਆਇਆ ਸੀ ਔਰ ਇਹ ਜਿਹੜੀ ਸੰਵਿਧਾਨ ਬਚਾਓ ਸਮਾਅ ਅੱਜ ਇਹ ਡਿਸਟ੍ਰਿਕਟ ਕਾਂਗਰਸ ਕਮੇਟੀ ਇਹ ਸਾਡੇ ਪਟਿਆਲਾ ਦੇ ਸਾਰੇ ਹੀ ਜਿਹੜੇ ਲੀਡਰ ਸਹਿਮਾਨ ਨੇ ਗਾਂਧੀ ਸਾਹਿਬ ਲਾਲ ਕੋਸਾ ਸਾਹਿਬ ਰਵੀ ਮਾਨ ਸਾਹਿਬ ਤੇ ਹੋਰ ਸਾਰੇ ਇਹਨਾਂ ਦੀ ਰਹਿਮਾਈ ਦੇ ਵਿੱਚ ਰੱਖੀ ਗਈ ਸੀ ਬੇਸਿਕਲੀ ਜਿਹੜਾ ਸੰਵਿਧਾਨ ਬਚਾਓ ਦੀ ਰਾਹੁਲ ਗਾਂਧੀ ਜੀ ਲੜਾਈ ਲੜ ਰਹੇ ਹਨ ਅਤੇ ਦੇਸ਼ ਭਰ ਦੇ ਵਿੱਚ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਵੀ ਇਹ ਚੋਣਾਂ ਦੇ ਬਾਅਦ ਵੀ ਸੰਵਿਧਾਨ ਦੀ ਉਸ ਕਿਤਾਬ ਨੂੰ ਲੈ ਕੇ ਉਹ ਜਾ ਰਹੇ ਨੇ ਔਰ ਜੋ ਸੰਵਿਧਾਨ ਦੇ ਸਾਨੂੰ ਹੱਕ ਦਿੱਤਾ ਆਮ ਜਨਤਾ ਨੇ ਪੂਰੇ 바ੜੇ ਅੱਜ ਕੱਲ ਦੀ ਨੌਜਵਾਨ ਟੀੜੀ ਨੂੰ ਦੱਸ ਰਹੇ ਕਿ ਜਾਗਦੇ ਰਹੋ ਅੱਜ ਕੱਲ ਸੰਵਿਧਾਨ ਨੂੰ ਤੋੜਨ ਦੀਆਂ ਸਾਜ਼ਸ਼ਾ ਰਚੀਆਂ ਜਾ ਰਹੀਆਂ ਨੇ ਸੰਵਿਧਾਨ ਨੂੰ ਮਚਲਿਆ ਜਾ ਰਿਹਾ ਹੈ ਉਛਲਿਆ ਜਾ ਰਿਹਾ ਹੈ ਸਰਕਾਰਾਂ ਸਤਾਤਰੀ ਸਰਕਾਰਾਂ ਮਦਦ ਜਿਹੜੇ ਸਾਡੇ ਆਧਾਰੇ ਨੇ ਇੰਸਟੀਟਿਊਸ਼ਨਸ ਨੇ ਜਿਹੜੇ ਦੇਸ਼ ਦੀ ਭੇਸ਼ੂ ਦੇਖਦੇ ਨੇ ਉਹਨਾਂ ਨੂੰ ਵਰਤਿਆ ਜਾ ਰਿਹਾ ਪੋਲੀਟੀਕਲ ਪਾਰਟੀਆਂ ਦੀ ਜੁਮਾਨ ਬੰਦ ਕਰੋ ਤਾਂ ਕਿ ਪੋਲੀਟੀਕਲ ਪਾਰਟੀਆਂ ਸਤਾਹਤਰੀ ਪਾਰਟੀ ਦੇ ਖਿਲਾਫ ਕੋਈ ਇੱਕ ਸ਼ਬਦ ਨਾ ਕਹਿ ਸਕਣ ਜਿਹੜਾ ਵਿਅਕਤੀ ਜੁਡੀਸ਼ਰੀ ਤੋਂ ਲੈ ਕੇ نیچے ਤੱਕ ਸਤਾਹ ਸਰਕਾਰ ਵਾਲੇ ਦੇ ਖਿਲਾਫ ਗੱਲ ਕਰਦਾ ਹੈ ਪੂਰੇ ਤੇ ਵਾਰ ਕੀਤਾ ਜਾਂਦਾ ਉਹਨਾਂ ਨੂੰ ਜੇਲਾਂ ਚ ਨਜਾਇਜ਼ ਪਰਚੇ ਬਣਾ ਕੇ ਭੇਜਿਆ ਜਾਂਦਾ ਇਸੇ ਤਰ੍ਹਾਂ ਹੀ 138 40 ਸਾਲ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਦੇ ਵੀ ਵਾਰ-ਵਾਰ ਗਾਂਧੀ ਪਰਿਵਾਰ ਤੇ ਕਿਉਂਕਿ ਬੀਜੇਪੀ ਨੂੰ ਇਹ ਪਤਾ ਹੈ ਕਿ ਆਰਐਸਐਸ ਦੀ ਵਿਚਾਰਧਾਰਾ ਇਸ ਤਰ੍ਹਾਂ ਕਿ ਉਹਨਾਂ 'ਚ ਕਰ ਲਾਗ ਨਹੀਂ ਹੋ ਸਕਦੀ ਜਿੰਨਾ ਤੱਕ ਰਾਹੁਲ ਗਾਂਧੀ ਜਿਉਂਦਾ ਹੈ ਸੋ ਇਸ ਕਰਕੇ ਉਹ ਚੋਟ ਮਾਰੀ ਜਾਂਦੀ ਹੈ ਵਾਰ-ਵਾਰ ਸਜ਼ਾ ਕਰ ਦਿੱਤੀ ਗਈ 2 ਸਾਲ ਦੀ ਘਰ ਖੋਲਿਆ ਗਿਆ ਸਦਸਤਾ ਰੱਦ ਕਰ ਦਿੱਤੀ ਗਈ ਨੈਸ਼ਨਲ ਹਰਾਨ ਜਿਹੜਾ ਖਬਰ ਹੈ ਜਿਹੜਾ ਆਜ਼ਾਦੀ ਤੋਂ ਪਹਿਲਾਂ ਚਲਾਇਆ ਗਿਆ ਸੀ ਕਾਂਗਰਸ ਜਿਹੜਾ ਪੁਨਰ ਕਰੋ ਜਿਹੜਾ ਆਜ਼ਾਦੀ ਦੇ دیਵਾਨਿਆਂ ਦੀਆਂ ਖਬਰਾਂ ਲਿਖਦੀਆਂ ਲਿਖਦਾ ਸੀ ਤੇ ਜਿਹਨੂੰ 1942 ਚਾ ਕੇ ਅੰਗਰੇਜ਼ਾਂ ਨੇ ਬੈਨ ਕਰਤਾ ਅੱਜ ਹੋਰੇ متعلق ਸਾਰਾ ਕੇਸ ਬਣਾ ਕੇ ED ਨੇ ਕਾਂਗਰਸ ਪਾਰਟੀ ਦੇ ਲੀਡਰਸ ਬਨ ਨੂੰ ਚਾਰ ਸ਼ਿਟ ਕਰਤਾ ਇਹ ਤੁਹਾਨੂੰ ਪਤਾ ਹੀ ਹੈ ਜਿਸ ਪ੍ਰਕਾਰ ਇਹ ਨਾਲ ਦੀ ਖੇਲ ਜਿਹੜਾ ਹੈਗਾ ਉਹ ਇੱਕ ਐਮਪੀ ਸੁਪਰੀਮ ਕੋਰਟ ਤੇ ਟਿੱਪਣੀ ਕਰ ਰਿਹਾ ਯੂ نو ਮੱਖਬੋਰਡ ਦੀ ਗੱਲ ਹੋਈ ਫੈਸਲਾ ਆਇਆ ਸੋ ਅੱਜ ਅਸੀਂ ਸਾਰੇ ਲੀਡਰ ਸਹਿਬਾਨ ਪੂਰੇ ਪੰਜਾਬ ਭਰ ਦੇ ਵਿੱਚ ਇਸ ਕਰਨੀਆਂ ਸਭਾਵਾਂ ਕਰ ਰਹੇ ਔਰ ਲੋਕਾਂ ਨੂੰ ਸੰਬਦਾਨ ਦੇ ਪਰ ਨਤੀ ਜਾਗਰੂਕ ਕਰਨ ਦੀ ਕੋਸ਼ਿਸ਼ ਹੈ ਪ੍ਰਧਾਨ ਜੀ ਪੰਜਾਬ ਸਰਕਾਰ ਵੱਲੋਂ ਨਸ਼ਾ ਛਡਾਓ ਜਿਹੜਾ ਹੈਗਾ ਮਹਿੰਦੀ ਪਾਈ ਗਈ ਹੈ ਯੂਚੁਅਰ ਮੈਸੇਜ ਹੈ ਉਹਨੂੰ ਇਹ ਕਹਿਣਾ ਚਾਹੁੰਦੇ ਹਾਂ ਕੀ ਲੱਗਦਾ ਕਿੰਨੇ ਕੁ ਕਰਦੇ ਪਾਡੀ ਦੇ ਨਿਸ਼ੇ ਦੇ ਵਿਰੋਧ ਗਾਦੀ ਸਾਹਿਬ ਵੀ ਪਰਨੇ ਮੇਰੇ ਕੀ ਆ ਰਿਹਾ ਮੈਂ ਵੀ ਤਾਂ ਦੇਖਣਾ ਹੈ ਇਹ ਦਰਦ ਦਾ ਯੋਧ ਖਤਮ ਹੋਣਾ ਨਹੀਂ ਹੁੰਦਾ ਤੇ ਉਹਨਾਂ ਦੇ ਮਤਲਬ ਅੱਜ ਪੰਜਾਬ ਚੋਂ ਨਸ਼ਾ ਖਤਮ ਹੋ ਜਾਣਾ ਚਾਹੀਦਾ ਜੋ ਜੁਦ ਨਿਸ਼ੇ ਦੇ ਵਿਰ ਲੋਕ ਤਾਂ ਨਕਲੀ ਸ਼ਰਾਬ ਨਾਲ ਮਰਨ ਲੱਗ ਪਏ ਟੀਕਾ ਕਰਨ ਤੇ ਦੂਸਰਾ ਸਮੈਟ ਚਿੱਟਾ ਦਾ ਬੰਦ ਹੋਣਾ ਹੀ ਕੀ ਸੀ ਚੰਦ ਘਰ ਢਾ ਕੇ ਬੇਵਕੂਫ ਲੋਕਾਂ ਨੂੰ ਬਣਾ ਕੇ ਮੁੱਖ ਮੰਤਰੀ ਪੰਜਾਬ ਨੇ ਤੇ ਸਰਕਾਰ ਨੇ ਬੇਵਕੂਫ ਬਣਾ ਕੇ ਨਸ਼ਾ ਖਤਮ ਹੋ ਜਾਏਗਾ ਅਸੀਂ ਇਹ ਕਹਿੰਦੇ ਕਿ ਐਡਾ ਬੇਕੂਰਨਾ ਬਣਾਓ ਮਗਲੀਆਂ ਸਰਕਾਰਾਂ ਨੇ ਵੀ ਪੰਜਾਬ ਦੀ ਜਨਤਾ ਨੂੰ ਬੇਕੂ ਬਣਾਇਆ ਨਸ਼ੇ ਦਾ ਕੋਈ ਮੁਕੰਮਲ ਬੰਦੋਬਸਤ ਹੋਣਾ ਚਾਹੀਦਾ ਹੈ ਇਹਦਾ ਹੱਲ ਹੋਣਾ ਚਾਹੀਦਾ ਹੈ ਇਹਦੇ ਤੇ ਖੁੱਲੇ ਮੰਚ ਤੇ ਇੱਕ ਚਰਚਾ ਹੋਣੀ ਚਾਹੀਦੀ ਹੈ ਆਲਟਰਨੇਟਿਵ ਲੈ ਕੇ ਆਉਣਾ ਪਵੇਗਾ ਗਾਂਧੀ ਸੰਗਠਨ ਦੇ ਡਾਕਟਰ ਸਾਹਿਬ ਵੀ ਇੱਕ ਵਾਰੀ ਕਿਹਾ ਸੀਗਾ ਕਿ ਸਾਨੂੰ ਦੇਖਣਾ ਪਵੇਗਾ ਅਫੀਮ ਦੇ ਵੱਲ ਔਰ ਟੁੱਕੀ ਵੱਲ ਜਿਹੜੇ ਘੱਟ ਘੱਟਕ ਨਸ਼ੇ ਜਿਹਦੇ ਨਾਲ ਬੰਦੇ ਦੀ ਜਾਨ ਨਹੀਂ ਜਿਹੜੇ ਲੈਂਦੇ ਕਿੰਦਾ ਸਾਡੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਨੌਜਵਾਨ ਖਤਮ ਹੋ ਜਾਣਗੇ ਅੱਜ ਕੈਨੇਡਾ ਨੇ ਇਸੇ ਕਰਕੇ ਜਿਹੜਾ ਮਰਮਾਨਾ ਪੂਰੀਆਂ ਉੱਥੇ ਟੌਫੀਆਂ ਨੂੰ ਕੈਂਡੀਜ਼ ਬਣਾ ਕੇ ਉਹਨਾਂ ਨੇ ਠੇਕੇ ਖੋਲੇ ਐ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਪਤਾ ਸੀ ਵੀ ਇਹ ਬੰਦ ਤਾਂ ਹੋ ਨਹੀਂ ਸਕਦਾ ਅਸੀਂ ਲੜਾਈ ਲੜਦੇ ਹਾਂ ਕਿਉਂ ਨਾ ਇਹਨੂੰ ਲੀਗਲਾਈਜ਼ ਘੱਟ ਮਾਤਰਾ ਤੇ ਵੀ ਤੇ ਇਹਦੇ ਨਾਲ ਕਿਸੇ ਦੀ ਜਾਨ ਨਾ ਜਾ ਸਕੇ ਤੁਸੀਂ ਬਗਾਲਤ ਕਰ ਦਿਓ ਜੀ ਇਸ ਗੱਲ ਦੀ ਵੀ ਪੁੱਕੀ ਵੀ ਪੰਜਾਬ ਦੇ ਮਾਨਤਾ ਨੂੰ ਹੋਣੀ ਚਾਹੀਦੀ ਹੈ ਠੀਕ ਹੈ ਨਾ ਨਹੀਂ ਨਹੀਂ ਮੈਂ ਇਹ ਗੱਲ ਕਹਿੰਦਾ ਮੈਂ ਤਾਂ ਕਿਸੇ ਨਸ਼ੇ ਦੀ ਪ੍ਰੋਤਾ ਨਹੀਂ ਕਰਦਾ ਮੈਂ ਕਹਿੰਦਾ ਉਹ ਤੇ ਸ਼ਰਾਬ ਵੀ ਕਹਿੰਦਾ ਨਹੀਂ ਹੋਣੀ ਚਾਹੀਦੀ ਵਿਅਕਤੀਆਂ ਨੂੰ ਸ਼ਰਾਬ ਵੀ ਛੱਡ ਦੇਣੀ ਚਾਹੀਦੀ ਲੇਕਿਨ ਇਹਦਾ ਬੰਦੋਬਾਸ ਹਾਲੇ ਹੀ ਹੈ ਕਿ ਇਹ ਜਾਣ ਲੇਵਾ ਨਸ਼ੇ ਨਹੀਂ ਸਕਦਾ ਮੈਂ ਲੰਬੀ ਹਲਕੇਦਾਲ ਰਹਿਣ ਵਾਲਾ ਹਾਂ ਮੁਕਸਰਦਾ ਉਹ ਲੰਬੀ ਸਾਡਾ ਬਾਰਡਰ ਪਿੰਡਾ ਮੁਕਸਰ ਜਿਲ੍ਹੇ ਦਾ ਉੱਥੇ ਸਿੰਥੈਟਿਕ ਡਰੱਗਸ ਘਟੇ ਉੱਥੋਂ ਦੇ ਬਾਬੇ ਤੇ ਬਜ਼ੁਰਗੇ ਦੱਸਦੇ ਆ ਕਿ ਇੱਥੇ ਭੁੱਕੀ ਦੇ ਠੀਕੇ ਨਾਲ ਹੁੰਦੇ ਸੀ ਇਸ ਕਰਕੇ ਉਥੋਂ ਭੁੱਕੀ ਲੋਕ ਲਿਉਂਦੇ ਸੀ ਬਾਰਡਰ ਤੱਕ ਦੇ ਤੇ ਉਹ ਹਰੇ ਆਦੀ ਵੇ ਨਾ ਕਿ ਸynthेटिक ਡਰਗਸ ਇਹ ਮੈਂ ਬਿਲਕੁਲ ਇਹਦੇ ਤੇ ਚਰਚਾ ਕਰਕੇ ਅਗਰ ਇਹਦੇ ਵੱਲ ਵਧਨ ਦੀ ਲੋੜ ਹੈ ਅਗਰ ਨਸ਼ਾ ਮੁਕੰਮਲ ਤੌਰ ਤੇ ਬੰਦ ਨਹੀਂ ਬ੍ਰਿਸ਼ਪਾ ਸਾਬ੍ਹ ਅਕਸੀਡੈਂਟ ਦੀ ਗੱਲ ਹੀ ਮੈਂ ਦੇਖੀ ਤੁਹਾਨੂੰ ਲੋਕਾਂ ਨੇ ਸਾਡੇ ਪਾਸੇ ਸੜਕਾਂ 'ਤੇ ਜਾਮ ਕਰ ਰਿਹਾ ਪਰ ਸਾਰੇ ਕੰਪਨੀ ਸਮਾਣੇ 'ਚ ਅਸੀਂ ਗਏ ਸੀ ਪਿਛਲੇ ਦਿਨੀ ਜਦੋਂ ਇਹ ਡੈੱਥ ਹੋ ਗਿਆ ਮੈਂ ਅੱਜ ਹੀ ਸਾਡੇ ਉੱਥੇ ਜਿਹੜੇ ਕੰਟੈਸਟਡ ਕੈਂਡੀਡੇਟ ਰਹਿ ਹੈ ਉਹਨਾਂ ਨਾਲ ਚਰਚਾ ਕੀਤੀ ਹੈ ਬਲਾਕ ਪ੍ਰਧਾਨਾਂ ਨਾਲ ਚਰਚਾ ਕੀਤੀ ਹੈ ਗਾਂਧੀ ਸਾਹਿਬ ਨਾਲ ਵੀ ਮੇਰੀ ਚਰਚਾ ਹੋਈ ਹੈ ਅਸੀਂ ਇੱਕ ਅੱਡੇ ਦਿਨ ਦੇ ਵਿੱਚ ਮੁਕੰਮਲ ਉੱਥੇ ਇਤਜ਼ਾਮ ਕਰਕੇ ਔਰੰਗ ਤੌਰ ਤੇ ਘੇਰਾਬੰਦੀ ਕਰਨ ਦੀ ਕਰਾਂਗੇ ਸਰਕਾਰ ਦੀ ਪੁਲਿਸ ਪ੍ਰਸ਼ਾਸਨ ਦੀ ਦੋਸ਼ੀਆਂ ਨੂੰ ਸਜ਼ਾਵਨੇ ਜਿੱਤਨੀ ਹਾਂ ਪਰ ਜਿਹੜਾ ਧੰਦਾ ਚੱਲ ਰਿਹਾ ਉੱਥੇ ਮਾਈਨਿੰਗ ਦਾ ਪੂਰੇ ਦਿਵੀ ਮੈਂ ਤੇ ਗਾਂਧੀ ਸਾਹਿਬ ਦੋਵੇਂ ਜਾੜੇ ਉੱਥੇ ਜਾ ਕੇ ਵਿਜ਼ਿਟ ਕਰਕੇ ਆਵਾਂਗੇ ਆਪਣਾ ਲਈ ਦਿਨਾਂ ਦੇ ਵਿੱਚ ਇਹ ਲੜਾਈ ਲੜਾਂਗੇ ਉਹਨਾਂ ਨੂੰ ਇਨਸਾਫ ਦਿਵਾਵਾਂਗੇ ਔਰ ਹਿਸਾਬ ਦੇਵਾਂਗੇ ਭਾਖਰ ਜੀ ਤੁਸੀਂ ਕਹਿੰਦੇ ਹੋ ਪਾਰਟੀ ਦੀ ਪਿੱਠ 'ਤੇ ਛੂਰਾ ਮਾਰਿਆ ਹੈਗਾ ਤਾਂ ਪਾਰਟੀ ਦੇ ਪਿੱਛੇ ਜਿਨ੍ਹਾਂ ਨੇ ਛੂਰਾ ਮਾਰਿਆ ਹੈਗਾ ਤੁਸੀਂ ਗੱਲ ਕਰ ਰਹੇ ਸੀ ਕਿ ਚਾਣੜੀ ਲਗਾ ਰਹੀ ਸੀ ਜਿਹੜੇ ਕਹਿੰਦੇ ਕਿ ਹੁਣ ਚਾਣੜੀ ਹਲੇ ਵੀ ਚੱਲਦੀ ਰਹੂਗੀ ਕਾਂਗਰਸ ਦੇ ਵਿੱਚ ਕਿਉਂਕਿ ਹਲੇ ਆ ਰਹੀ ਹੈ ਬਹੁਤ ਵੱਡੀ ਪਾਰਟੀ ਹੈ ਮਤਲਬ ਬਿਲਕੁਲ ਪਾਰਟੀ ਦੀ ਪਿੱਠ 'ਤੇ ਛੂਰਾ ਮਾਰਨ ਵਾਲਿਆਂ ਨੂੰ ਵੱਡੀਆਂ ਪਦਵੀਆਂ ਨਹੀਂ ਮਿਲਦੀਆਂ ਛਾੜੀ ਔਰ ਅਗਰ ਐਸੇ ਲੋਕ ਖਤਮ ਹੋ ਜਾਣ ਤਾਂ ਇਹ ਪਾਰਟੀ ਦਾ ਵੱਖਰਾ ਰੂਪ ਹੋਵੇ ਇਹ ਅਕਸਰ ਹੁੰਦਾ ਹੈ ਉਹ ਸਾਰੀਆਂ ਪਾਰਟੀਆਂ ਦੇ ਵਿੱਚ ਮੈਨੂੰ ਲੱਗਦਾ ਜੇ ਅਸੀਂ ਆਪ ਦੇ ਆਪ ਚ ਬਦਲਾਅ ਲੈ ਕੇ ਹੋਣਾ ਹੈ ਜੇ ਅਸੀਂ ਆਪ ਦੇ ਚੇਂਜਸ ਲੈ ਕੇ ਹੋਣੀ ਹੈ ਸਾਨੂੰ ਦੇਖਣਾ ਪਏਗਾ ਕਿ ਜਿਹੜੇ ਜਿਹੜੇ ਪੂਰੇ ਐਤ ਹੱਲੇਦਾਰ ਕਾਂਗਰਸ ਦੀ ਮਦਦ ਕਰ ਕਾਂਗਰਸ ਦੇ ਨਾਲ ਖੜਨ ਕਾਂਗਰਸ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਦੇ ਹੋਣ ਸਾਨੂੰ ਆਉਣ ਵਾਲੇ ਸਮੇਂ ਚ ਕੋਲ ਨਾ ਬਣ ਸਰ ਪੰਜਾਬ ਵੀ ਮੈਂ ਪ੍ਰਧਾਨ ਜੀ ਮੈਂ ਗੱਲ ਪਹੁੰਚ ਚਾਲਦੀ ਵੀ ਬਾਕੀ ਇਨਸ਼ਾਅਰ ਕੀ ਲੱਗਦਾ ਹੈਗਾ ਪੰਜਾਬ ਦੇ ਵਿੱਚ ਇਹਨੇ ਬਾਕੀ ਅਗਰ ਹਰਿਆਣਾ ਦੀ ਗੱਲ ਕੀਤੀ ਹੈ ਹਿਮਾਚਲ ਦੀ ਗੱਲ ਕੀਤੀ ਜਾਵੇ ਉੱਥੇ ਨਹੀਂ ਹੈ ਕੋਈ ਗੱਲ ਨਹੀਂ ਹੈ ਹਰਕਾਰ ਚਾਹ ਜਿਸ ਕਿਸ ਨੂੰ ਬਣਾਇਆ ਨਹੀਂ ਇਹ ਬਹੁਤ ਮੂਚੀ ਕਿਪੇ ਤੋ ਇੱਕ ਬਾਈਡ ਫੌਲਟ ਜਿਹੜਾ ਬੰਦਾ ਚੋਣ ਲੜਦਾ ਉਹ ਉੱਥੇ ਨਮੈਂਦੀ ਕਰ ਪਰ ਅਦਰਵਾਇਜ਼ ਕੋਈ ਸਾਡੇ ਵੱਲੋਂ ਕੋਈ ਇਸ ਕੱਲ ਦੀ ਇਹ ਖਾਲੀ ਦਾ ਬਣਾਉਣਾ ਕੋਈ ਲੈਟਰ ਚਿੱਠੀ ਪੱਤਰ ਨਹੀਂ ਹੈ ਕਿ ਤੁਹਾਨੂੰ ਨਾਮਤਾ ਹਲਕਾ ਚਾਰ ਦਾ ਕਾਲੀ ਦਾ ਕਲਚਰ ਕੀਤਾ ਬਲਕਾਂ ਚਾਰਜਾ ਕਾਂਗਰਸ ਕਦੀ ਵੀ ਹਲਕਾ ਚਾਰ ਦਾ ਕਲਚਰ ਨਹੀਂ ਰਿਹਾ ਨਾ ਅਸੀਂ ਇਸ ਪ੍ਰੋਸੈਸ ਨੂੰ ਕਦੀ ਫੋਲੋ ਨਹੀਂ ਕੀਤਾ ਨਾ ਸੀ ਡਾਕੀ ਜੀ ਬੜੇ ਜੀ ਸਾਹਿਬ ਪੰਜਾਬ ਯੂਨੀਵਰਸਿਟੀ ਦਾ ਨਾਮ ਹਰਿਆਣਾ ਐਡ ਕਰਨ ਦੀ ਗੱਲ ਹੋ ਰਹੀ ਹੈ ਕਿ ਜਿਹੜੀ ਚੰਡੀਗੜ੍ਹ ਦੀ ਪੰਜਾਬ ਜਿਹੜਾ ਉਹਦਾ ਪੰਜਾਬ ਹਰਿਆਣਾ ਕੀਤਾ ਜਾਵੇ ਤੇ ਦੇ ਪੇ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬਣ ਗਏ ਜੀ ਤਾਂ ਮੈਨੂੰ ਤਾਂ ਲੱਗਾ ਹੋਲੀ ਉਹਦੀ ਚੰਡੀਗੜ੍ਹ ਹੀ ਹਰਿਆਣਾ ਨੂੰ ਦੇ ਦੇਣੀ ਯਾਦ ਹੋਣਾ ਉਹ ਸੈਸ਼ਨ ਕਰਦਾ ਵੀ ਦਵਿੰਦਰ ਹੁੰਦਾ ਨੇ ਕਿਹਾ ਮੈਂ ਸੈਸ਼ਨ 'ਚ ਮੰਗਦਾ ਗੱਲ ਸੁਣੋ ਧਿਆਨ ਨਾਲ ਠੀਕ ਹੈ ਦਵਿੰਦਰੂਡਾ ਹਰਿਆਣਾ ਦਾ ਦਵਿੰਦਰੂਡਾ ਕਰੇ ਮੈਨੂੰ ਕੀ ਅਰਜਾ ਦਵਿੰਦਰੂਡਾ ਦੇ ਸਾਨੂੰ ਤਾਂ ਸਾਡੇ ਵਾਲੇ ਧਿਆਨ ਹੈ ਸਾਡੇ ਵਾਲਿਆਂ ਨੇ ਕਿਹਾ ਜਦੋਂ ਇਹ ਸ਼ੁਰੂਆਤ ਹੋਈ ਕੀ ਵਿਧਾਨ ਸਭਾ ਅਸੀਂ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਦੇਣਗੇ ਸਾਡੇ ਵਾਲੇ ਨੇ ਟਵੀਟ ਕਰਤਾ ਮੁੱਖ ਮੰਤਰੀ ਸਾਹਿਬ ਨੇ ਉਹ ਕਹਿੰਦੇ ਸਹੀ ਹਰਿਆਣੇ ਨੂੰ ਦੇਣੀ ਹੈ ਤਾਂ ਸਾਨੂੰ ਵੀ ਦੇ ਦਿਓ ਸਾਡਾ ਕਲੇਮ ਹੀ ਖਤਮ ਕਰਤਾ ਚੰਡੀਗੜ ਸਾਡਾ ਹੈ ਕਿਵੇਂ ਦੇਣਗੇ ਵਿਧਾਨ ਸਭਾ ਮੁੱਖ ਮੰਤਰੀ ਸਾਹਿਬ ਕਹਿਣਗੇ ਤੁਸੀਂ ਆ ਕੇ ਦੇਖਿਓ ਸਾਡੇ ਬਲਿਓ 60% ਪੰਜਾਬ ਦੇ ਪਿੰਡ ਉੱਤੇ ਦੇ ਹਿੱਸੇ ਸਾਡੀ ਸਦਿਆਂ ਤੋਂ ਲੜਾਈ ਹੈ ਵੀ ਚੰਡੀਗੜ ਪੰਜਾਬ ਨੂੰ ਮਿਲਣਾ ਚਾਹੀਦਾ ਇਹ ਹਰਿਆਣੇ ਨੂੰ ਵਿਧਾਨ ਸਭਾ ਹੀ ਮਿਲ ਗਈ ਤੇ ਇਹ ਚੰਡੀਗੜ ਯੂਨੀਵਰਸਿਟੀ ਦਾ ਨਾਂ ਯਾਰ ਯੂਨੀਵਰਸਿਟੀ ਦਾ ਨਾਮ ਹਰਿਆਣਾ ਯੂਨੀਵਰਸਿਟੀ ਨਾਂ ਪੈ ਗਿਆ ਇਹ ਗੱਲ ਕਿ ਮੈਡੂ ਗੌਂਟੇ ਮੁੱਦਾ ਚੱਕੇਗਾ ਤੇ ਗਾਂਧੀ ਸਾਹਿਬ ਤੇ ਰਾਜਾ ਬਲਿੰਗ ਸਾਹਿਬ ਵੀ ਰੋ ਤੇ ਛੂਲੇ ਕਾਣਗੇ ਅਸਲ ਪੰਜਾਬ ਯੂਨੀਵਰਸਿਟੀ ਦਾ ਨਾਂ ਪੰਜਾਬ ਯੂਨੀਵਰਸਿਟੀ ਰਹਿ ਪੂਰੀ ਲੜਾਈ ਲੜਾ ਪ੍ਰਧਾਨ ਜੀ ਕਨੌਰ ਤੋਂ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਸੀਗਾ ਜੀ ਯੂਨੀਵਰਸਿਟੀ ਆ ਲਾਹੌਰ ਤੋਂ ਸ਼ਾਰਪਰਾਇ ਸ਼ਾਰਪੁਰ ਤੋਂ ਸ਼ਾਮਿਲ ਲਗੇ ਆਖਰੀ ਵਾਰ ਕੰਦੇ ਦੇ ਕਲਦੀ ਵਾਲਾ ਕੇਸ ਹੋਇਆ ਜੀ ਪ੍ਰਧਾਨ ਜੀ ਕਨੌਰ ਤੇ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਸੀ ਉਹ ਕਹਿੰਦੇ ਨਾਲਾ ਸਮਾਨ ਮਿਲਿਆ ਨਾ ਕਾਰਵਾਈ ਹੋਈ ਹੈ ਹਾਂ ਤੇ ਤੁਸੀਂ ਮੀਡੀਆ ਵਾਲਿਆਂ ਨੇ ਟੀਵੀ ਤੇ ਦਿਖਾਇਆ ਆ ਉਹ ਨੂੰ ਗੱਪੜਾ ਚਾਹੀਦਾ ਸੀ ਕਿ ਤੁਹਾਡਾ ਗੱਲ ਔਰ ਜਿੰਨਾ ਲੋਕਾਂ ਦੇ ਕੋਲ ਸਮਾਨ ਹੈਗਾ ਕਾਹਦੀਆਂ ਤੁਹਾਡੀਆਂ ਵੀਡੀਓਜ਼ ਆਈਆਂ ਉਹਨਾਂ ਦੇ ਪੁੱਛੇ ਹੋਣੇ ਚਾਹੀਦੇ ਸੀ ਬੱਚੀ ਕਹਦਾ ਲੋਕਾਂ ਨੂੰ ਇਹ ਵੀ ਪਤਾ ਲੱਗ ਕਿ ਇਹ ਇਹਨਾਂ ਚੋ ਲੋਕਾਂ ਨੇ ਚਾਲੂ ਖਿਡਾਰ ਰਹੇ ਹਨ ਵੀ ਸਾਡੀਆਂ ਟਰਾਲੀਆਂ ਵੀ ਲੈ ਗਏ ਤੇ ਬੱਚਾ ਵੀ ਨਹੀਂ ਹੋਇਆ ਤੇ ਵੀਡੀਓਜ਼ ਵੀ ਆ ਗਏ ਉਹਨਾਂ ਲੋਕਾਂ ਨੇ ਝਾੜੂ ਪੀ ਲਾਤੀ ਲਾ ਗਏ ਠੀਕ ਹੈ ਥੈਂਕ ਯੂ